ਲਓ ਜੀ, ਇੱਧਰ ਆ ਕਿੱਲਾ ਵੱਢ ਹੋ ਗਿਆ ਭਾਈ, ਲਾਲੀ ਵੀ ਪਹੁੰਚ ਗਿਆ। ਤਿੰਨ ਟੈਂਕ ਹੋਏ ਇੱਧਰ ਤੇ, ਉਹੀ 24-25 ਕੁ ਦਾ ਝਾੜ ਹੋਊਗਾ। ਸਾਰੇ ਕਿਤੇ ਐਤਕੀ ਝਾੜ ਘੱਟੇ ਆ। ਢਿੱਲੋਂ ਫਾਰਮ। ਰੰਗ ਬਹੁਤ ਸੋਹਣਾ ਸਾਡਾ ਟਰਾਲੇ ਨੂੰ ਇਹਨੂੰ ਵੀ। ਲੋ ਬਾਈ, ਨਿਬੜਿਆ ਕੰਮ ਤੇ 3.5 ਕਿੱਲੇ ਵੱਢ ਹੋ ਗਿਆ, ਜੀਰੀ ਹੋਈ ਆ ਵਿੱਚ ਹਲੇ। ਝਾੜ ਐਤਕੀ ਘੱਟ ਹੈ, ਪਿਛਲੇ ਸਾਲ ਬਹੁਤ ਜੀਰੀ ਨਿਕਲੀ ਆ, ਐਤਕੀ ਘੱਟ ਨਿਕਲੀ ਜੀਰੀ। ਐਤਕੀ ਮੌਸਮ ਥੋੜਾ ਜਿਹਾ ਖਰਾਬ ਰਿਹਾ ਝਾੜ ਦੇ ਪੱਖ 'ਚ। ਜੀਰੀਆਂ ਸਭ ਦੀਆਂ ਐਤਕੀ ਨਿਕਾਲ 20 ਬਾਈ ਹੱਥ ਆ, ਰਹਿ ਗਈਆਂ ਦੋ ਫਾਂਟਾਂ ਤੇ 3.5 ਕਿੱਲੇ ਵੱਢ ਹੋ ਗਏ। ਬਾਕੀ ਕੰਡਾ ਦੱਸੂਗਾ ਵੀ ਕਿੰਨੀ ਹੁੰਦੀ ਆ ਜੀਰੀ। ਤੇ ਵੱਢ ਹੋ ਗਈ, ਕੱਲ੍ਹ ਨੂੰ ਆਉਣਾ ਫਿਰ ਦੁਬਾਰੇ ਸੁਪਰ ਸੀਡਰ ਨਾਲੇ ਸਾਰਾ ਵਿੱਚੇ ਰਲਾ ਕੇ ਜਾਣਾ। 3.5 ਕਿੱਲਿਆਂ ਦਾ ਹੀ ਆਹ ਪਰਾਲ ਖਾਨਾ ਵਿੱਚੇ ਦੱਬ ਦੇਣਾ, ਫਿਰ ਰੌਣੀ ਕਰਕੇ ਛੱਡ ਦੇਣਾ ਖੇਤਾਂ ਨੂੰ। ਨਿੱਬੜ ਗਿਆ ਕੰਮ, ਚੱਲਦੇ ਆ ਪਿੰਡ ਨੂੰ ਹੁਣ ਲੈ ਜਾ ਕੇ ਟਰੈਕਟਰ ਖੜਾ ਕੇ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ 'ਚ। ਤੇ ਅੱਜ ਪਹੁੰਚੇ ਆਪਾਂ ਪਿੰਡ ਚੱਕਲਾਂ, ਫੁੱਫੜ ਜੀ ਇਹਨਾਂ ਦੀ ਜੀਰੀ ਆ ਜਿਹੜੀ 26, ਝੋਨਾ ਪੱਕਿਆ ਹੋਇਆ ਵਢਾਉਣ ਆਏ ਆ। ਤੇ 5210 ਟਰੈਕਟਰ ਇੱਧਰ ਆ, ਟਰਾਲੀ ਜਿਹੜੀ ਆਪਾਂ ਨੇ ਬਣਵਾਈ ਐ ਐਤਕੀ ਇਹਨਾਂ ਦੀ 18.5 ਫੁੱਟੀ ਮੁੰਡੇ ਗਰੁੱਪ ਵਾਲਿਆਂ ਦੇ। ਅੱਜ ਦੇਖਦੇ ਆ ਐਤਕੀ ਆਪਣੇ ਤਾਂ ਇੱਧਰ ਝਾੜ ਨਿਕਾਲ ਘੱਟੇ ਇਹਨਾਂ ਦੇ, ਦੇਖਦੇ ਵੀ ਕਿਆ ਕੁਛ ਨਿਕਲਦਾ। ਕਣਕ ਚੰਗੀ ਨਿਕਲੀ ਸੀ ਪਿਛਲੇ ਸਾਲ। MU2 ਚੱਕਲਾਂ। ਅਸੀਂ ਦੇ ਵੀ ਟਰਾਲੀ ਭਰੀਏ, ਦਾਣੇ ਹੁਣ ਪਾਈਏ। ਬਹੁਤ ਸੋਹਣੀ ਤਿਆਰ ਹੋਈ ਵੀ ਟਰਾਲੀ ਇਹ ਵੀ। 3.5 ਕਿੱਲਿਆਂ ਦੇ ਗੇੜ ਵੱਢਣੀ ਆ। ਇਹ ਵੀ ਝੋਨਾ 26 ਐਤਕੀ ਝੋਨੇ 'ਚ ਜਾਨ ਜੀ ਨਹੀਂ ਹੈਗੀ ਉਹੀ ਜੀ। ਚਲੋ ਦੇਖਦੇ ਆਂ ਵੀ ਕਿਆ ਨਿਕਾਲ ਨਕੂਲ ਨਿਕਲਦਾ ਇਹਦਾ। 3.5 ਕਿੱਲਿਆਂ ਦੇ ਗੇੜ ਵੱਢਣਾ, ਫਿਰ ਦੇਖਦੇ ਆ ਉਹਤੇ ਬਾਅਦ ਬਾਕੀ ਕੰਡਾ ਦੱਸੂਗਾ ਕਿੰਨਾ ਵਜਨ ਹੁੰਦਾ।
ਸੈਂਟਰ ਜੇ ਚ ਕਰ ਲਈ, ਸੈਂਟਰ ਜੇ ਚ। ਬਥੇਰੀ ਆ ਜਿਹੜੀ ਹੋ ਗਈ। ਗਾਹਾਂ ਨੂੰ ਪਾ ਦੀ ਥੋੜੀ ਜੀ, ਗਾਹਾਂ ਕਰ ਲਈ, ਗਾਹਾਂ ਇੱਥੇ ਪਾ ਦੇ, ਪਾ ਦੇ। ਜੀਰੀ ਤਾਂ ਸੁੱਕੀ ਆ। ਹੈਂ? ਹਾਂ, ਪਿੱਛੇ ਕਰ ਲੈ ਮਾੜਾ ਜਿਹਾ, ਪਿੱਛੇ ਨੂੰ ਪਾ ਦੇ, ਉਹ ਪਿੱਛੇ ਨੂੰ ਪਾ ਦੇ। ਆਹ ਖੱਬੇ ਚੱਕ ਦੇ ਮਾੜੇ ਜਿਹੇ।
ਹਾਂ, ਇਹਦੇ ਪਿੱਛੇ ਆ ਗਿਆ। ਇੱਥੇ ਖੜਾ ਹੁੰਦਾ ਲਾ ਪੂਰੀ ਜਾ ਕੇ ਕੱਢ ਦੂਗਾ।
ਉਰੀ ਕੱਢਦੀ ਦਾਣੇ ਬਸ ਜਿਹੜੇ ਹੋਏ, ਇੱਥੇ ਹੀ ਕੱਢ ਕੇ ਥੱਲੇ ਲੱਗ ਜੂ। ਲੋ ਜੀ, ਨਿਬੜ ਗਿਆ ਕੰਮ ਭਾਈ। ਇਹ ਚ ਪੈਂਦੀ ਬਹੁਤ ਆ ਜੀਰੀ, 125 ਕੁਇੰਟਲ ਜੀਰੀ ਪੈ ਜਾਂਦੀ ਇਹ ਚ।
ਆਹ ਡੱਬਾ ਇੱਥੇ ਪਿਆ।
ਜਾਂ ਕਢਾ ਲਾ ਉਹ।
ਸਤਿ ਸ਼੍ਰੀ ਅਕਾਲ ਜੀ। ਬੈਠੇ ਆ ਭਾਈ, ਦੇਖਦੇ ਆ ਕਦ ਹਵਾ ਜੀ ਚੱਲੇ, ਮਾੜੀ ਜੀ ਧੁੱਪ ਜੀ ਨਿਕਲੇ, ਵਢਾਈਏ ਧਾਨ। ਕੰਮ ਖੜਾਤਾ ਗੱਗੇ ਨੇ। ਹੈਨਾ? ਜੇ ਕਿਤੇ ਨਾ ਉਸ ਆਹ ਬੱਦਲਬਾਈ ਹੈਗੀ ਦੀ ਰਾਤ ਦੀ, ਜਿਹੜੇ ਸਵੇਰੋਂ ਕਿਣੀਆਂ ਗਿਰੀਆਂ ਨੇ, ਸਲਾਬਾ ਜਿਹਾ ਕਰਤਾ। ਨਹੀਂ, ਸਵੇਰੋਂ ਜਦ ਹੱਥ ਮਾਰਿਆ ਆ ਕੇ, ਉਹਦੇ ਬਾਅਦ ਗਿਰੀਆਂ ਗਿਣੀਆਂ। ਮਹੱਲਾ ਚੱਲ ਪੈਣਾ ਕੰਮ। ਕਾਲੇ ਦਾ ਇੰਨੇ ਨੂੰ ਫੋਨ ਆ ਗਿਆ, ਕਹਿੰਦਾ ਚੱਲੀਏ। ਮੈਂ ਕਿਹਾ ਬੱਦਲ ਦਾ ਦੇਖ ਲੈ ਹੁਣ, ਨਹੀਂ ਮੈਂ 7 ਕਿਲੋਮੀਟਰ ਤੇ ਮੁੜ ਕੇ ਆਉਂਗੇ। ਇੰਨੇ ਨੂੰ ਕਿਣੀਆਂ ਗਿਰ ਗਿਆ, ਹੁਣ ਸਲਾਬਾ ਹੋ ਗਿਆ। ਹੁਣ ਜੇ ਮਾੜਾ ਜਿਹਾ ਸੂਰਜ ਨਿਕਲੇ, ਹਵਾ ਹੀ ਚੱਲੀ ਜਾਵੇ ਨਾ, ਪਛਵਾ ਚੱਲ ਪਈ ਹੁਣ। ਪਹਿਲਾਂ ਸਵੇਰ ਦੀ ਹਵਾ ਵੀ ਨਹੀਂ ਚੱਲੀ, ਹੁਣ ਪਛਵਾ ਚੱਲੀ ਆ, ਹੁਣ ਕੰਮ ਲੋਟ ਆ ਜਾਣਾ ਮੈਂ
ਆਪਣੇ ਨਹੀਂ ਪਿਆ ਮੀਂਹ।
ਹਾਂ, ਆਲੇ ਦੁਆਲੇ ਪੈ ਰਿਹਾ?
ਆਲੇ ਦੁਆਲੇ ਬਹੁਤ ਪੈ ਰਿਹਾ। ਇੱਕ ਕਦੀ ਵੀਡੀਓ ਹੀ ਹੋਈ ਤੀ।
ਹਾਂ।
ਇੰਨੀ ਹਨੇਰੀ ਚੱਲੀ ਵੀ ਵਿਛਾਤੀ ਜੀਰੀ।
ਆਹੋ।
ਆਪਣੇ ਉਰੇ ਘੱਟ ਆ, ਆਪਣੇ ਉਰੇ ਤਾਂ ਹੈ।
ਨੁਕਸਾਨ ਹੀ ਹੈ ਹਰੇਕ ਪਾਸੇ ਨੂੰ, ਜ਼ਿਮੀਂਦਾਰ ਨੂੰ ਮਾਰ ਵਾਲੀ ਹੈ ਨਾ, ਹਰੇਕ ਪਾਸੇ ਨੂੰ ਹੈ। ਹੁਣ ਬੰਦਾ ਕਾਹਲੀ ਜੀ ਕਿਆ ਕਰਦਾ, ਹੁਣ ਕਾਹਲੀ ਜੀ ਬੰਦਾ ਵਢਾਉਂਦਾ ਜੀਰੀ ਵੀ ਸਾਲਾ ਮੀਂਹ ਨਾ ਪੈ ਜਾਵੇ, ਨੀਵੀਂ ਜਗ੍ਹਾ ਵਾਲਾ ਵੀ ਸਾਲਾ ਗਿੱਲਾ ਗੁੱਲਾ ਵਢਵਾ ਦੇਵਾਂ, ਹੈ ਕਿ ਨਹੀਂ, ਵੀ ਇੱਥੇ ਪਾਣੀ ਖੜ ਜਾਣਾ, ਉਸ 'ਚ ਰੰਗ ਕਾਲਾ ਹੋ ਜਾਂਦਾ ਸਾਲੀ ਰੋਟੀ ਕਰਕੇ, ਹੈ ਕਿ ਨਹੀਂ?
ਇਹਦੇ ਤਾਂ ਬਹੁਤ ਸਿਆਪੇ ਬਾਈ।
ਬਹੁਤ ਪੰਗੇ ਪੈਂਦੇ ਆ।
ਇਹ ਤਾਂ ਪੂਰੀ ਐਨ ਰਾੜ ਕੇ ਬਣਾਉਣੀ ਪੈਂਦੀ ਹੈ।
ਹੋਰ।
ਜੇ ਮਾੜੀ ਮੋਟੀ ਉਹ ਤਾਂ ਵੀ ਦਾਣੇ ਖਰਾਬ।
ਉੜੇ ਮੂਹਰੇ ਭੁੱਬਲ ਜੀ।
ਹਾਂ, ਜਿਹੜੀ ਉੜੇ। ਹਾਂ।
ਹੈ ਕਿ ਨਹੀਂ?
ਨਹੀਂ ਤਾਂ ਇਹ ਨਾਲ ਦੋ ਦਾਣੇ ਵੀ ਲੈ ਲੈਂਦੀ ਹੈ ਹੱਥ ਕਰਕੇ।
ਜਿਹੜੇ ਗੈਲ ਚਿੱਟੇ ਉਹ ਕਾਲੇ ਕਰ ਲੈਣੇ ਨੇ।
ਚੌਲਾਂ ਨੂੰ ਤਾਂ ਫਰਕ ਖੈਰ ਨਹੀਂ ਪੈਂਦਾ, ਲੈਣੇ ਵਾਲਾ ਤਾਂ ਕਹੀ ਜਾਂਦਾ ਤਾਂ ਕਾਲੀ ਆ, ਜੇ ਤਾਂ ਆਏ ਆ ਇਹ ਆਏ ਆ।
ਸਾਨੂੰ ਪੈਂਦਾ
ਹੈ ਤਾਂ ਛਿਲਕਾ ਹੈ, ਫਰਕ ਤਾਂ ਆਪਾਂ ਨੂੰ ਪੈਣਾ।
ਫਰਕ ਤਾਂ ਸਾਨੂੰ ਪੈਂਦਾ ਨਾ।
ਹੋਰ ਚੱਲ ਅੱਧਾ ਘੰਟਾ ਦੇਖਦੇ ਹੁਣ, ਹਵਾ ਹੁਣ ਚੱਲਣ ਲੱਗੀ ਪਸ਼ਵਾ, ਹੁਣ ਜੇ ਚੱਲ ਗਈ ਘੰਟਾ ਕੁ ਇੱਕਣੇ ਹੀ, ਕੀੜੀਆਂ ਕੁੜੀਆਂ ਨਾ ਪਈਆਂ, ਫੇਰ ਚੱਲ ਪੈਣੀ ਮਸ਼ੀਨ। ਫਿਰ ਮੰਡਵਾ ਵੱਢ ਕੇ ਆਉਣੇ ਆ, 5 ਕਿੱਲੇ ਕਾਲੇ ਦੇ, ਪੰਜ ਆਪਣੇ, ਚਾਰ ਆਪਣੇ ਹੋ ਗਏ, ਪੰਜੇ ਰੱਖ ਉਰਲੇ ਸਣੇ। ਫਿਰ ਵਿੱਕੀ ਰਾਂ ਦੇ ਪਤਾ ਨਹੀਂ 3, 3.5 ਕਿੱਲੇ। ਫਿਰ ਤਾਂ ਦਿਹਾੜੀ ਦਾ ਕੰਮ ਹੈਗਾ ਏ, ਦਿਹਾੜੀ ਦਾ ਵੀ ਹੁਣ ਅੱਧੀ ਦਿਹਾੜੀ ਤਾਂ ਗਈ ਹੋ।
ਦਿਹਾੜੀ 12, 10:30 ਹੋ ਗਏ, 11 ਵਜੇ ਮੰਨ ਲਾ।
ਹਾਂ, ਜੇ ਹੁਣ ਵੀ ਮੌਸਮ ਸਾਫ਼ ਰਹੇ ਤਾਂ 11, 11:30 ਚੱਲੂਗੀ ਮਸ਼ੀਨ।
ਘੰਟਾ ਕੁ ਧੁੱਪਾਂ ਚ ਪੈਂਦਾ, ਫਿਰ ਸਭ ਕੁਝ ਸੈੱਟ ਹੋ ਜਾਣਾ।
ਫੇਰ ਤਾਂ ਚੱਲੀ ਜਾਣਾ।
ਬਸ ਘੰਟਾ ਇੱਕ ਧੁੱਪਾਂ
ਇੱਕ ਘੰਟਾ ਧੁੱਪ ਲੱਗ ਜਾਵੇ, ਹਵਾ ਹੀ ਚੱਲ ਪਈ ਮਾੜੀ ਜੀ, ਫੇਰ ਵੀ ਸਾਲੀ
ਜਿੱਕਣਾ ਕੱਲ੍ਹ ਆਈ ਤੀ, ਕੱਲ੍ਹ ਪਹਿਲਾਂ ਮੀਂਹ ਪੈ ਲਿਆ।
ਹਾਂ, ਫਿਰ ਧੁੱਪ ਨਿਕਲੀ ਫਿਰ।
ਧੁੱਪਾਂ ਦੇ ਕਹੀ ਜੇ ਨਿਕਲੀ। ਜਦੇ ਕੰਮ ਸੈੱਟ ਕਰ ਦੇਣਾ ਘੰਟੇ 'ਚ।
ਜਦੇ ਘੰਟਾ, ਫੇਰ ਤਾਂ 15 ਮਿੰਟ ਦੀ ਧੁੱਪ ਬਹੁਤ ਹੈ।
ਹਾਂ।
ਹਵਾ ਚੱਲ ਪਈ, 15 ਮਿੰਟ
ਮਸ਼ੀਨ 'ਚ ਮੈਂ ਕਹਿੰਦਾ 20 ਮਿੰਟ ਵਿੱਚ ਚੱਲਦੀ ਮਸ਼ੀਨ ਹੋ ਗਈ।
ਹਾਂ, 20 ਮਿੰਟ ਵਿੱਚ ਚੱਲਦੀ ਹੋ ਜਾਣੀ ਫਿਰ।
ਹੁਣ ਧੁੱਪਾਂ ਆ ਜਾ ਮਾੜੀ ਜੀ। ਠੰਡ ਦੇਖ ਲੈ ਤੂੰ ਕਹੀ ਲੱਗਦੀ ਹੋਊਗਾ।
ਠੰਡ ਕਿਆ, ਹੁਣ ਕੱਲ੍ਹ ਦਾ ਪੱਖਾ ਚਲਾਇਆ ਹੀ ਨਹੀਂ ਆਹ।
ਬਈ ਲੱਗਦਾ ਨਹੀਂ ਪੱਖਾ, ਪੱਖਾ ਘਰ ਨਹੀਂ
ਬੰਮੇ ਦਾ ਡੈਡੀ ਆ ਗਿਆ ਉਰੇ, ਰਾਤ ਬੈਠ ਗਿਆ ਉਹਦੇ, ਕਸ਼ਮੀਰੀ ਬਾਈ ਬੈਠਾ ਤਾ। ਮੈਂ ਕਿਹਾ ਪੱਖਾ ਲਾਵਾਂ, ਮੱਛਰ ਤਾ ਸ਼ਾਮ ਨੂੰ। ਕਹਿੰਦਾ ਸਾਲੀ ਠੰਡ ਲੱਗਦੀ ਹੈ ਇਹਦਾ। ਮੈਂ ਦੇਖ ਲਾ, 3 ਦਿਨ ਮੇਂ ਮੌਸਮ ਬਦਲ ਗਿਆ ਹੈ ਕਿ ਨਹੀਂ? ਦੁਪਹਿਰ ਦੇ ਬਾਅਦ।
ਹੋਰ ਕੀ।
ਦੁਪਹਿਰ ਦੇ ਪਹਿਲਾਂ ਪੂਰੀ ਗਰਮੀ ਸੀ। ਹੁਣ ਤਾਂ ਏਸੀ ਊਸੀ ਸਭ ਬੰਦ ਤੇ ਰਾਤ ਦੇ। ਪੱਖੇ ਦੀ ਹਵਾ ਬਹੁਤ ਕੰਮ
ਕਦੇ ਬੰਦ ਹੋਇਆ, ਪੱਖਾ ਵੀ ਹੌਲੀ ਕਰਿਆ ਮੈਂ ਤਾਂ।
ਹਾਂ।
ਪੱਖਾ 3 ਪਰ ਚਲਾਇਆ ਰਾਤ।
ਹੋਰ?
ਤਾਂ ਪੈ ਹੋਇਆ।
ਹਾਂ।
ਠੰਡ ਇੰਨੀ ਹੋ ਗਈ।
ਏਸੀ ਊਸੀ ਤਾਂ ਹੁਣ ਬੰਦ ਕਰਕੇ ਮੈਂ ਹੁਣ ਦੇ ਕੱਪੜਾ ਕਢਾ ਦੋ।
ਦੂਰ ਦੀ ਗੇਮ ਆ ਹੁਣ।
ਹੁਣ ਆ ਗਈ ਗੀਜ਼ਰਾਂ ਦੀ ਮੌਸਮ, ਗੀਜ਼ਰ ਕਰ ਲਓ ਸਟਾਰਟ ਹੁਣ।
ਗੀਜ਼ਰ ਨੂੰ ਮਾਰੋ।
10 ਕੇ 15 ਦਿਨ ਤੇ ਗੀਜ਼ਰ ਸਟਾਰਟ ਹੋ ਜਾਣੇ।
ਗੀਜ਼ਰਾਂ ਨੂੰ ਭਾਈ ਕਰੋ ਸਾਫ਼।
ਆਹ।
ਗੀਜ਼ਰ ਸਾਫ਼ ਸੂਫ ਕਰਕੇ ਉਹਨੂੰ ਤਿਆਰ ਬਰ ਤਿਆਰ ਰੱਖੋ।
ਸਾਢੇ 4-5 ਸਾਲ ਹੋ ਗਏ, ਗੀਜ਼ਰ ਸਾਲਾ ਨਵਾਂ ਲਿਆਉਣਾ ਪੈਣਾ ਇੱਥੋਂ। ਨਵਾਂ ਲਿਆਉਂਗੇ ਹੁਣ। ਗੀਜ਼ਰ ਬਗੈਰ ਤਾਂ ਗੱਡੀ ਰੁੜਨੀ ਨਹੀਂ। ਨਹਾਉਣਾ ਪੈਣਾ ਬੰਦੇ ਨੂੰ, ਮਾੜਾ ਜਿਹਾ ਨਰਮ ਕੋਸਾ ਜਿਹਾ ਪਾਣੀ ਹੋਵੇ, ਫੇਰ ਗੱਲ ਬਣਦੀ ਹੈ, ਨਹੀਂ ਤਾਂ ਫਿਰ ਤਾਂ ਲੜੀਆਂ ਪਾਦੀਆਂ ਹੈਂ। ਦੇਖੋ, ਲਾਈਟ ਤਾਂ ਨਹੀਂ ਆਈ ਪਰਸੋਂ ਦੀ, ਆਪਣੇ ਤਾਂ ਨਹੀਂ ਆਈ, ਮੰਡ ਮਾ ਆਈ ਜਾਂਦੀ ਪਾਵਰ। ਆਪਣੇ ਨਹੀਂ, ਪਰਸੋਂ ਜਿਸ ਦਿਨ ਹਵਾ ਆਈ ਹੈ, ਪਰਸੋਂ ਹੀ ਆਈ ਸੀ, ਉਹਦੇ ਬਾਅਦ ਹਵਾ ਨਹੀਂ ਆਈ, ਬਿਜਲੀ ਨਹੀਂ ਆਈ। ਆਪਣੇ ਬੂਟੇ ਕਰਕੇ ਕੰਮ ਖਰਾਬ ਹੋਈ ਜਾਂਦਾ, ਹੋਰ ਕੁਝ ਨਹੀਂ। ਤੇਰਾ ਅੰਦਰ ਖੜਾ ਟਰੇਲਾ ਹੁਣ ਕਿ ਲੈ ਗਿਆ?
ਹਲੇ ਕਿੱਥੇ ਲੈ ਗਿਆ?
ਮਹਾਂ ਨੂੰ ਦੇਖ ਕੇ ਲਿਆਇਓ ਹੁਣ ਥੋੜਾ ਅੰਦਰ।
ਉੱਥੇ ਜਾ ਕੇ ਰੋਲਾ ਥੋੜੀ ਆ ਹੁਣ।
ਹੈਂ?
ਮੌਸਮ ਸਾਫ਼ ਹੋਣ
ਉਹੀ ਤਾਂ ਕਹਿਣਾ ਮੈਂ, ਉੱਥੇ ਤਾਂ ਲਾ ਚਾਹੇ ਉਰੇ ਖੜਾ ਲਾ। ਇੱਕ ਬਰਾਬਰ।
ਉੱਥੇ ਤਾਂ ਕਿਤਾ ਵੱਧ ਨੁਕਸਾਨ ਉੱਥੇ ਨੁਕਸਾਨ ਵੱਧ ਆ, ਹੇਠਾਂ ਮੀਂਹ ਪੈ ਗਿਆ, ਪਾਣੀ ਵੜ ਗਿਆ।
ਰਹਿਣੇ ਵਾਲਾ ਕੰਮ ਉਹ ਜਿਹੜਾ ਇੱਥੇ ਘਰਾਂ ਖੜਾ ਹੈ। ਉਹੀ ਤਾਂ ਗੱਲ ਹੈ, ਹੁਣ ਇੱਥੇ ਕੇ ਅੰਦਰ ਖੜਾ ਹੈ।
ਅੰਦਰ ਖੜਾ, ਤਰਪਾਲ
ਨਾਲੇ ਪਾਈ ਕੱਲੇ ਵਢਾਈ ਹੈ, 2 ਦਿਨ ਕੁਝ ਨਹੀਂ ਵਿਗੜਦਾ, ਸੁੱਕੀ ਜੀਰੀ ਹੈ।
2-3 ਦਿਨ ਮੈਂ ਸੁੱਕੀ ਪਈ ਮਾ ਮੋਟਾ ਦਾਣਾ।
ਆਹ ਹੁਣ ਮੈਂ ਵਢਾਈ ਤੀ ਉਦਣ, ਮੈਂ 3-4 ਦਿਨ ਬਾਅਦ ਪੱਟੀ ਆ, ਦੇਖ ਲਾ। ਠੀਕ ਤੀ ਐਨ, ਮੈਂ ਚੱਲ ਹਵਾ ਜੀ ਕੱਢ ਨਿਕਲ ਜੂਗੀ ਜਿਹੜੀ ਵਿੱਚ ਪਈ ਤੀ ਤੇ।
ਉਹ ਗਰਮੈਸ਼ ਬਣ ਜਾਂਦੀ ਤਾਂ।
ਹਾਂ, ਠੀਕ ਤੀ, ਨਾਰਮਲ ਐਨ।
ਉਹ 2 ਦਿਨ ਤੱਕ ਖੜਾਉਣੀ ਚਾਹੀਦੀ ਵੀ ਇਹ ਟਰਾਲੀ ਮੇਰੇ ਸਾਰੇ ਦਾਣੇ ਬਣ ਜਾਂਦੇ ਆ।
ਜਿਹੜਾ ਹਰਾ ਦਾਣਾ ਉਹ ਬਣ ਜਾਂਦਾ। ਹਾਂ, ਜ਼ਿਆਦਾ ਹਰੀ ਨਾ ਹੋਵੇ ਵੀ ਸਾਲੀ ਅੱਗੇ ਨਿਕਲ ਜਾਵੇ।
ਉਹ ਨਹੀਂ, ਅੱਗ ਵਾਲਾ ਕੰਮ ਔਖਾ।
ਉਰੇ ਕੋਈ ਬਣ
ਉਹ ਜੇ ਤੈਂ ਤੂੰ ਧੁੱਪਾਂ 'ਚ ਮੌਸਮ ਵਧੀਆ ਬੜਾ ਬੜਾਈ ਹੋਈ ਆ, ਫਿਰ 2 ਦਿਨ ਕੱਢਦੀ ਆ, ਕਿਉਂ ਧੁੱਪਾਂ ਲੱਗੀ ਹੁੰਦੀ ਉਹਨੂੰ।
ਹਾਂ,
ਜੇ ਇਹੋ ਜਿਹਾ ਬਣਾ ਲਈ ਤਾਂ ਫਿਰ ਉਹਨੇ ਅੱਗ ਕੱਢਣੀ ਆ।
ਹੋਰ
ਗਿੱਲੀ ਰਹਿ ਜਾਂਦੀ ਫਿਰ ਦਾਣਾ।
ਇਹ ਤਾਂ ਅੱਗ ਨਿਕਲਣੀ ਹੋਵੇ, ਉਸ ਵਾਲੀ ਦੀ ਨਿਕਲਣੀ ਹੈ।
ਹੂੰ, ਉਹ ਨਿਕਲੀ ਉਹ ਗਰਮ ਹੋਣੀ ਉਹਨੇ।
ਉਹ ਫਿਰ ਗਰਮ ਹੋ ਜਾਂਦੀ ਹੈ।
ਤਾਂ ਹੀ ਤਾਂ ਬਰਸੀਨ ਨਹੀਂ ਵੱਢਦੇ ਆਪਾਂ ਬਾਅਦ ਚ ਦੁਪਹਿਰੇ ਨੂੰ, ਸਵੇਰੇ ਕਾਹ ਨਹੀਂ ਵੱਢਦੇ ਵੀ ਅੱਗ ਨਿਕਲਦੀ ਵਿੱਚ ਤੇ।
ਅੱਗ ਨਿਕਲਦੀ ਹੈ, ਗਰਮ ਹੋ ਜਾਂਦਾ ਟੋਕਾ।
ਹਾਂ ਹਾਂ, ਲੈ ਉਹਦਾ ਅਚਾਰ ਵਾਂਗੂ ਮੁਸਕਾਉਂਦਾ ਵਿੱਚ ਤੇ ਇੰਨੀ ਅੱਗ ਨਿਕਲਦੀ ਆ।
ਟੋਕਾ ਤੂੰ ਕਰਕੇ ਨਾ ਫੋਲ, ਤੂੰ 2 ਘੰਟੇ ਬਾਅਦ ਟੋਕੇ 'ਚ ਅੱਗ ਨਿਕਲ ਆ ਜਾਂਦੀ ਹੈ। ਹਾਂ, ਹੋਰ
ਦੁਪਹਿਰ ਤਾਂ ਅਸੀਂ ਵੱਢਦੇ ਧੁੱਪਾਂ 'ਚ ਵੀ ਐਂ ਸੁੱਕ ਗਿਆ ਵਾ ਘਰ ਜਾਊਗਾ।
ਹੋਰ ਸੁੱਕੇ ਵੇ ਘੱਟ ਘੱਟ ਰਹਿੰਦਾ ਕੰਮ ਨਾਰਮਲ, ਗਿੱਲੇ ਵਾ ਫਿਰ ਗਰਮੈਸ਼ ਬਣ ਜਾਂਦੀ ਹੈ।
ਹੂੰ। ਤਾਜ਼ਾ ਤਾਜ਼ਾ ਹੀ ਇਹ ਕੰਮ।
ਤਾਜ਼ਾ ਤਾਜ਼ਾ ਹੀ ਹੈ, ਤਾਜ਼ਾ ਤਾਜ਼ਾ ਹੀ ਹੈ ਬਾਈ।
ਉਹਨੂੰ ਦੇਖਦੇ ਆ ਭਾਈ ਆਪਾਂ ਵੀ ਕਦ।
ਉਹ ਮੌਸਮ ਸਾਫ਼ ਹੋ ਗਿਆ ਗੱਲ ਵੱਡੇ, ਜਿਹਨੇ ਕਿਸੇ ਨੇ ਕੱਤਕੀ ਗੰਨਾ ਲਾਉਣਾ, ਸਰੋਂ ਲਾਉਣੀ ਵਿੱਚ ਕਿਸੇ ਨੇ ਕੁੱਖ ਕਰਨਾ, ਠੀਕ ਨਹੀਂ ਗੱਲ?
ਹੂੰ
ਜਿਹੜਾ ਕੱਤਕੀ ਗੰਨਾ ਹੁਣੀ ਜੰਮਣਾ ਹੈ 10-15 ਦਿਨ, ਉਹਦੇ ਬਾਅਦ ਤਾਂ ਇਹ ਫਰਿੱਜ ਮਾ ਲੱਗ ਗਿਆ ਸਮਝ ਲੈ ਫਿਰ।
ਹੂੰ ਹੂੰ
ਜਿਹੜਾ ਹੁਣ 10-15 ਦਿਨ ਮੈਂ ਬਜਾਈ ਹੋ ਗਈ, ਹੋ ਗਈ, ਉਹ ਠੀਕ ਹੈ, ਉਹ ਫਿਰ ਗੰਨਾ ਜੰਮਿਆ ਹੁੰਦਾ ਗਰਮੈਸ਼ 'ਚ।
ਹੂੰ, ਸਹੀ ਗੱਲ ਆ।
ਉਹਦੇ ਬਾਅਦ ਫਰਿੱਜ ਮਾ ਲੱਗ ਗਿਆ, ਉਹਦੇ ਬਾਅਦ ਫਿਰ ਅੱਖ ਤੂੰ ਗੰਨੇ ਦੀ ਮੰਨ ਕੇ ਚੱਲ ਤੂੰ ਜੇ ਆਪਣੇ ਪੱਛੀ ਨੂੰ ਚਾਰ ਪੱਛੀਆਂ ਨੂੰ ਚਾਰ ਅੱਖਾਂ ਆਪਣੀ ਨੂੰ, ਉਹਨਾਂ ਦੇ ਇੱਕ ਅੱਧੀ ਘਟਣੀ ਉਹ ਘਟਣੀ ਹੈ, ਖਰਾਬ ਹੋ ਜਾਂਦੀ ਹੈ, ਜਾਂ ਫਿਰ ਉਹ ਧਰਤੀ 'ਤੇ ਪਈ ਰਹਿਣਾ ਉਹਨੇ, ਉਹਦੇ ਮੈਂ ਜੰਮਣ ਸ਼ਕਤੀ ਘੱਟ ਜਾਂਦੀ ਹੈ ਫਿਰ ਘੱਟ ਦੀ।
ਹੂੰ,
ਜਿਹੜਾ ਹੁਣ ਗਰਮੈਸ਼ ਮਾ ਜੰਮਣਾ, ਉਹ ਗਰਮੈਸ਼ ਮਾ ਹੀ ਜੰਮਣਾ, ਫਿਰ ਤਾਂ ਫੱਗਣ ਵਾਲਾ ਲੋਟ ਹੈ, ਹੈ ਕਿ ਨਹੀਂ?
ਸਹੀ ਹੈ। ਹਾਂ।
ਫੱਗਣ ਵਾਲਾ ਐ ਨਹੀਂ ਲੋਟ ਹੈਗਾ। ਹੁਣ ਜਿਹਨੇ ਬੂਟੇ ਲਾਉਣੇ, ਅਗਲਾ ਕਹਿੰਦਾ ਜੇ ਕੱਤਕੀ ਗੰਨਾ ਲਾ ਦੇਵਾਂ ਮੈਂ, ਮੇਰਾ ਪਾਣੀ ਲੱਗੀ ਜਾਣਾ ਗਾਹਾਂ, ਗੰਨਾ ਜੰਮਿਆ ਹੁੰਦਾ ਸਾਰਾ ਹੀ। ਉਹ ਫੱਗਣ ਵਾਲੇ ਨੂੰ ਅਗਲਾ ਕਹਿੰਦਾ ਵੀ ਮੇਰਾ ਗੰਨੇ ਮੈਂ ਕੱਖ ਹੋ ਜਾਣਾ ਵੀ ਸਾਲੇ ਬੂਟੇ ਸੁੱਕ ਜਾਂਦੇ, ਫਿਰ ਪਾਣੀ ਲਾਉਂਦਾ ਨਹੀਂ ਅਗਲਾ। ਡੱਬੇ ਨਾਲ ਕਿਆ ਬਣਦਾ ਪਾ ਕੇ, ਜੇ ਡੱਬੇ ਪਾਉਂਗਾ ਤੂੰ ਕੀ ਦੋ ਦੋ ਪਾਣੀ ਦਾ ਉਹੀ ਹੈ ਜਿਹੜਾ ਖੁੱਲਾ ਭਰੇ ਬੂਟਿਆਂ 'ਚ ਫਿਰ, ਹੈ ਕਿ ਨਹੀਂ?
ਹੂੰ।
ਉਹ ਪਾਣੀ ਹੈ।
ਫੁੱਫੜ ਨੇ ਵਢਾ ਲਈ।
ਉਹਨੇ ਵਢਾ ਲਈ ਕੱਲ, ਕੱਲ ਵੜਤੇ ਉਹਦੇ 3.5 ਕਿੱਲੇ ਝਾੜ ਇੱਕਣਾ ਹੀ ਆ, ਕਹਿੰਦਾ ਆਪਣੇ ਮੰਗਣਾ ਹੀ ਆਉਣਾ ਝਾੜ 20 22।
ਬੂਟੇ 20 ਬਾਈ। ਚਲੋ ਬਥੇਰਾ।
ਹੁਣ ਤੂੰ ਐ ਹਿਸਾਬ ਲਾ ਲਾ, ਢਾਈ ਦੀ ਜ਼ਮੀਨ ਆ ਉਹ, ਉਹਦੀ 27 28 ਕੁਇੰਟਲ ਕਣਕ ਨਿਕਲੀ ਤੀ।
ਹੂੰ ਹੂੰ
ਇਹ ਪਾ ਝਾੜ ਝਾੜ ਬਾਜੀ ਪਰ ਆ ਤਾਂ ਉੱਥੇ ਹੀ ਜਾਂਦਾ ਯਾਰ, ਜੇ 2 ਸਾਲ ਝਾੜ ਦੇਤਾ ਜੀਰੀ ਨੇ, 2 ਸਾਲ ਰਗੜ ਦਿੰਦੀ ਹੈ, ਸਮਝਿਆ ਗੱਲ?
ਹੂੰ ਹੂੰ।
ਆ ਉਹੀ 22 23 24 25 ਦੇ ਰਹਿ ਜਾਂਦਾ ਆ ਕੇ
ਔਸਤ ਕੱਢੀ ਜੇ ਆਪਾਂ।
ਜੇ ਔਸਤ ਕੱਢੀਏ, ਜਾਣੀ ਕਿ ਜੇ ਇੱਕ ਫਸਲ ਵਧੀਆ ਹੋ ਗਈ ਦੂਈ ਰਗੜ ਦਿੰਦੀ ਹੈ। ਔਸਤ ਉਹੀ 24 25 22 23 24 25 ਜੋ ਰਹਿੰਦੀ ਹੈ। ਹੁਣ ਜੇ ਕਣਕ ਦਾ ਝਾੜ ਵਧੀਆ ਦੱਸਦਾ ਨਾ ਰਗੜ ਤੇ ਹੋ। ਹੁਣ ਚਲਾ ਕਿੱਥੇ ਕਿੱਲਾ ਕਿੰਨੇ ਦਾ ਹੁੰਦਾ, ਹੁਣ ਕਿੱਥੇ 40 45 ਹਜ਼ਾਰ ਦਾ ਹੁੰਦਾ, ਕਿੱਥੇ 20,000 ਦਾ ਹੀ ਹੁੰਦਾ ਕਿੱਲਾ। ਹੋ ਜਿਹਦੇ 3 ਕੁਆਂਟਲ ਨਿਕਲੇ 6,000 ਦਾ ਹੀ ਹੁੰਦਾ, 7 ਦਾ।
ਹੂੰ।
ਫੇਰ
ਤੇ ਅੱਜ ਕਾਲਾ ਪੱਕਾ ਆਊਗਾ ਨਾ?
ਕਾਲਾ ਹੁਣ ਪੱਕਾ, ਹੁਣ ਕਾਲਾ ਮਸ਼ੀਨ ਖੜੀ ਹੈ, ਹੁਣ ਘਰੇ ਗਿਆ, ਹੁਣ ਧੁੱਪ ਨਹੀਂ ਨਿਕਲਦੀ।
ਧੁੱਪਾ ਧੁੱਪਾ ਪਰ
ਕਾਲਾ ਤਾਂ ਤਿਆਰ ਆ, ਕਹਿੰਦਾ ਹੁਣ ਮਹਾ ਹੁਣ ਜਾਉਂਗੇ ਤਾਂ ਉੱਥੇ ਨੂੰ ਜੇ ਕਣੀਆਂ ਲੱਗ ਗਈਆਂ ਉੱਥੇ 7 ਕਿਲੋਮੀਟਰ ਤੇਲ ਫਿਰ ਵੀ ਫੂਕਦਾ ਘਰ ਨੂੰ ਮੁੜੂਗੇ।
ਚੱਕਰ ਦਾ ਹੀ।
ਫੇਰ ਮੈਂ ਹੁਣ ਦੇਖ ਲੈ ਤੂੰ 10 ਮਿੰਟ।
ਖੜ ਜਾ ਤੂੰ।
ਹੈਂ?
ਅੱਜ ਖੜਾਏ ਲੈ।
ਖੜਾ ਹੈ ਨਾ, ਜੇ ਖੁੱਲੂਗਾ ਮੌਸਮ ਫਿਰ ਤਾਂ ਲਿਆਣੀ ਹੈ।
ਮੈਨੂੰ ਲੱਗਦਾ ਨਹੀਂ ਖੁੱਲੂਗਾ।
ਖੁੱਲੂ ਜਾਣਾ।
ਨਹੀਂ।
ਉਹ ਖੁੱਲ ਜਾਣਾ।
ਉਹ ਅੱਜ ਨਹੀਂ ਖੁੱਲ, ਤੈਨੂੰ ਦੱਸਤੀ ਅੱਜ।
ਤੇ ਨਹੀਂ ਖੁੱਲੂਗਾ ਫਿਰ ਤਾਂ ਖੜੇ ਹੀ ਹੈ।
ਅੱਜ ਵੀ ਨਹੀਂ ਖੁੱਲਦਾ, ਕੱਲ ਵੀ ਸ਼ਾਇਦ ਇਹ ਆ।
ਫਿਰ ਤਾਂ ਖੜੇ ਹੀ ਹੈ।
ਪਰਸੋਂ ਨੂੰ ਖੁੱਲੂਗਾ ਇਹ।
ਮੇਰੀ ਗੱਲ ਸੁਣ ਲੈ, ਫਿਰ ਤਾਂ ਖੜੇ ਹੀ ਹੈ।
ਦੋ ਦਿਨ ਕਿਹਾ ਹੋਇਆ ਦਾ ਵੀ ਪਰਸੋਂ ਨੂੰ ਖੁੱਲ ਜਾਣਾ।
ਬਸ ਠੀਕ ਹੈ। ਸਾਲਾ ਗਾਹਾਂ ਵੀ ਤਾਂ ਵੱਧ ਸਕਦਾ ਇਹ। ਗਾਹਾਂ ਵੀ ਤਾਂ ਵੱਧ ਸਕਦਾ ਹੈ।
ਹੋ ਸਕਦਾ।
ਫੇਰ?
ਕਿਆ ਪਤਾ ਕੱਲ ਨੂੰ ਖੁੱਲ ਜਾਵੇ ਵੀ ਪਰਸੋਂ ਚਲਿਆ ਕੰਮ।
ਚੌਥੇ ਨੂੰ ਦਿਖਾਉਣ ਲੱਗ ਜਾਵੇ, ਇਹਦਾ ਕਿਆ ਪਤਾ, ਸੋਰਾ ਹੀ ਸੋਰ ਕਰ, ਕੋਈ ਸੋਰਾ ਦਾ ਮਾਰ ਦੇ ਘਰ ਤੇ ਆਇਆ ਕੋਈ। ਇਹ ਹੈ ਕਿ ਨਹੀਂ?
ਹਾਂ ਯਾਰ, ਸੂਰਜ ਦਿਖੂਗਾ ਤਾਂ ਗੱਲ ਹੈ।
ਤਾਂ ਗੱਲ ਹੈ, ਜੇ ਹੁਣ ਬਾਜਵਾ ਚੱਲ, ਹੁਣ ਤੁਹਾਡੇ ਸਾਹਮਣੇ ਬਾਜਵਾ ਚੱਲਦੀ ਹੈ।
ਕੱਲ ਨੂੰ ਹੋਆ ਹੈ।
ਹੈਂ?
ਕੱਲ ਨੂੰ ਹੋਆ।
ਕੱਲ ਨੂੰ ਗੜਬੜੇ ਹੋਣੇ ਆ।
ਗੜਬੜੇ ਕੱਲ ਨੂੰ।
ਕੱਲ ਨੂੰ ਗੜਬੜੇ ਹੈ।
ਗੜਬੜੇ ਭਾਈ ਕੱਲ।
ਗੜਬੜੇ ਤੇ 8 ਦਿਨ ਬਾਅਦ ਹੋ ਜਾਂਦਾ ਹੈ ਝੱਕਰੇ।
ਚੱਕਰੇ।
ਫੇਰ ਆ ਗਈ ਦੀਵਾਲੀ।
22 ਦੀਵਾਲੀ 22 ਤਰੀਕ ਦੀ।
ਪਤਾ ਨਹੀਂ, ਮੈਂ ਨਹੀਂ ਗੌਰ ਕਰੀ।
ਦੁਸਹਿਰੇ ਦੇ 20 ਦਿਨ ਬਾਅਦ ਹੁੰਦੀ ਆ।
ਹੈਂ?
ਦੁਸਹਿਰੇ ਦੇ 20 ਦਿਨ ਬਾਅਦ ਹੁੰਦੀ।
ਆ ਉਹੀ ਹੋ ਗਈ। 8 ਦਿਨ ਬਾਅਦ, ਆਹ 8 ਕੁ ਦਿਨ ਬਾਅਦ ਉਹ ਹੁੰਦੇ, ਉਹੀ ਹੋ ਗਏ।
ਯਾਰ, ਦੋ ਦੁਸਹਿਰਾ ਦਾ।
ਤਿਉਹਾਰ ਅਗੇਤੇ ਨਹੀਂ ਹੈਗੇ ਇੱਥੋਂ?
ਪਤਾ ਨਹੀਂ ਯਾਰ ਮੈਨੂੰ।
ਅਗੇਤੇ ਆ 20-25 ਦਿਨ।
ਅਕਤੂਬਰ।
ਹਾਂ।
ਠੀਕ ਹੈ ਯਾਰ।
ਅਗੇਤੇ ਆ ਯਾਰ।
ਉਹ ਥਾਕੂ ਅਗੇਤੀ ਚੱਲਦਾ।
ਅੱਗੇ ਮੇਰੀ ਗੱਲ, ਅੱਗੇ ਦੀਵਾਲੀ ਨੂੰ ਵਿਹਲੇ ਹੋ ਜਾਂਦੇ ਬੰਦੇ ਵੱਢ ਕੇ।
ਆਪੇ ਦੀਵਾਲੀ ਆ ਗਈ ਹਲੇ।
ਅਗੇਤੀ ਆ ਫਿਰ ਦੀਵਾਲੀ ਥਾਈਂ ਫੇਰ ਵੀ ਨਹੀਂ ਹੋਣਾ ਵਿਹਲੇ।
ਹੋ ਜਾਣਾ ਵਿਹਲੇ।
ਨਹੀਂ ਹੁੰਦੇ।
22 ਤਰੀਕ ਤੇ ਨੇੜੇ ਹੀ ਚਾਚੇ ਯਾਰ।
ਉਹ 22 ਕਿੰਨੇ ਗੋਡੇ
ਅੱਜ 6 ਹੋਈ ਆ ਹਲੇ। ਹੈਂ? ਗੋਡੇ ਕਿੱਥੇ ਗਏ? ਅੱਜ 6 ਆ ਹਲੇ। ਕਿੰਨੇ ਦਿਨ ਪਏ ਹਲੇ?
ਇੱਕ ਨਹੀਂ, ਬਾਈ ਬਾਈ ਕਣਕਾਂ ਵੀ ਬੀਜ ਦਿੰਦੇ ਦੀਵਾਲੀ ਨੂੰ।
ਕਣਕਾਂ ਦਾ ਵੀ ਹੁਣ ਨਹੀਂ ਕਣਕਾਂ ਬੀਜ ਹੋਣੀ ਦੀਵਾਲੀ ਨੂੰ।
ਤੈਨੂੰ ਦੱਸ, ਦੀਵਾਲੀ 20 ਦਿਨ ਅਗੇਤੀ ਹੈ।
ਪਹਿਲਾਂ ਵਾਲਾ ਕੰਮ ਨਹੀਂ ਹੈਗਾ।
20-22 ਦਿਨ ਅਗੇਤੀ ਹੈ ਦੀਵਾਲੀ।
ਪਹਿਲਾਂ ਤਾਂ ਚੀਜ਼ਾਂ ਹੋਰ ਤੇ, ਹੁਣ ਨਹੀਂ, ਹੁਣ ਤਾਂ ਮੌਸਮ ਚੇਂਜ ਹੋਏ ਪਏ ਸਾਰੇ।
ਪਰ ਤਿਉਹਾਰ ਘਟਦੇ ਜਾਂਦੇ ਬਾਈ ਹੁਣ। ਉਹ ਚਾਅ ਨਹੀਂ ਹੈਗਾ ਹੁਣ ਗਾਹਾਂ।
ਚਾਅ ਤਾਂ ਕਿੱਥੇ?
ਹੈ ਨਾ?
ਆ ਦੁਸਹਿਰਾ ਲੱਗਿਆ, ਕੋਈ ਚਾਅ ਨਹੀਂ ਦਾ। ਲੱਗ ਗਿਆ, ਲੱਗ ਗਿਆ, ਲੱਗ ਕੱਲ ਨੂੰ ਗਾਬੜੇ ਲੱਗਣੇ।
ਗਿਆ। ਕੋਈ ਨਹੀਂ ਗਿਆ। ਕੱਲ ਨੂੰ ਗੜਬੜੇ ਲੱਗ ਜਾਣੇ।
ਛੁੱਟੀ ਕਰੀ ਵੀ ਕੱਲ ਦੀ, ਕੱਲ ਨੂੰ ਮੈਚ ਪਾਇਆ ਵੀ ਉਹਨਾਂ ਨੇ। ਤਾਂ ਪਤਾ ਲੱਗਿਆ ਮੈਨੂੰ ਵੀ।
ਗੜਬੜੇ ਹੋ, ਗੜਬੜੇ ਹੋ। ਹੈਂ?
ਉਹ ਬਸ ਛੁੱਟੀ ਹੈ।
ਗਾਹਾਂ ਗਾਹਾਂ ਹੁਣ ਤਿਉਹਾਰਾਂ ਦਾ ਕਿਹਦੀ ਪਤਾ ਨਹੀਂ ਕਿਆ ਗੱਲ ਹੈ, ਮੌਸਮ ਘਟਣੇ ਲੱਗ ਗਿਆ ਕੰਮ। ਪਤਾ ਨਹੀਂ ਲੋਕਾਂ ਕੋਲ ਪੈਸੇ ਨਹੀਂ ਹੈਗੇ, ਨਹੀਂ ਕੋਈ ਨਾ ਕੋਈ ਖੂਹ ਪੱਟ ਰੱਖਦੇ ਤੇ ਵੀ ਆਇਆ ਦੀਵਾਲੀ ਨੂੰ ਮੋਟਰਸਾਈਕਲ ਲਿਆਉਣਾ, ਫਲਾਣੀ ਢਿਮਕਾ ਲਿਆਉਣਾ ਗਿਆ।
ਮੋਟਰਸਾਈਕਲ ਵਾਲਾ ਬੰਦਾ ਫਿਰਦਾ ਤਾਂ ਕੱਲ।
ਕੌਣ? ਪੰਮਾ?
ਪੰਮਾ। ਆ ਸੋਮਵਾਰ ਅੱਜ?
ਹਾਂ।
ਅੱਜ ਜਾਊਗਾ।
ਪੰਮਾ ਲਿਆ ਸਕਦਾ ਹੈ।
ਪੰਮਾ ਭਾਈ ਲਿਆ ਸਕਦਾ, ਪੰਮਾ ਪੈਸੇ ਵਾਲਾ ਬੰਦਾ।
ਲਿਆ ਸਕਦਾ ਹੈ। ਲਿਆਉਣਾ ਤਾਂ ਅਸੀਂ ਵੀ ਤਾਂ, ਲਿਆਉਣਾ ਤਾਂ ਅਸੀਂ ਤਾਂ, ਤੁਹਾਡਾ ਝਾੜ ਘਟ ਗਿਆ।
ਘਟ ਗਿਆ। ਪਿਛਲੀ ਵਾਰ 33 34 ਝਾੜ, 33 34 ਝਾੜ ਤਾ ਪਿਛਲੀ ਵਾਰ।
ਸਾਲ ਹੈਗਾ ਤਾ।
ਯਾਰ, ਪਿਛਲੀ ਵਾਰ ਆਪਾਂ ਉੱਥੇ 3 ਕਿੱਲੇ ਵੱਢੇ ਆ ਤਾਂ।
ਹਾਂ।
ਟਰਾਲੀ ਦੋ ਚ ਸਮਾਨ ਆਇਆ।
ਉਹੀ ਤਾਂ ਦੱਸਦਾ, ਫੁੱਲ ਹੋ ਗਿਆ, ਦੂਆ ਪਾਉਣਾ ਪਿਆ।
ਦੂਏ ਚ ਪਾਉਣਾ ਪੈਂਦਾ। ਹੁਣ ਸਾਰਾ ਹੀ ਨਿੱਕ ਚ ਆਇਆ।
ਹਾਂ।
ਕਿੱਥੇ ਇਹਦੀ ਦੋ ਟਰਾਲੀ ਤੇ ਕਿੱਥੇ ਇੱਕ ਵੀ ਥੋੜੀ ਘੱਟ ਹੈ, ਅੱਧੀ ਰੱਖ ਤੂੰ, ਅੱਧੀ ਕਰਨ ਚੱਲ। ਦੋ ਕੁ ਸੂਏ ਘੱਟ ਆ ਉੱਪਰ ਤੇ। ਹੁਣ ਦੇਖੀ ਬਾਅਦ ਚ ਸੈੱਟ ਜੀ ਹੋਈ ਟਰਾਲੀ, ਪਤਾ ਲੱਗਿਆ।
ਮੈਂ ਤਾਂ ਖੇਤ ਤੇ ਆਉਂਦਾ,
ਡੇਢ ਤੇ ਡੇਢ ਉੱਪਰ ਰਹਿ ਗਏ ਕੰਮ। ਮੈਂ ਕਹਿੰਦਾ ਤੂੰ 70 ਕਹਿੰਦਾ, ਮੈਂ 60 ਪਰ ਆ ਗਿਆ ਹੁਣ।
ਉਹੀ ਤਾਂ ਦੱਸਦਾ, ਡੁੱਬ ਜਾਂਦੀ ਹੈ।
ਉਹ ਬਾਅਦ ਚ ਉੱਪਰ ਟੀਸੀ ਦੇ ਕੇ ਪਤਾ ਲੱਗਿਆ ਬਾਅਦ ਚ ਵੀ ਕੁਛ ਛੁੱਟੀ ਇਹਦੀ।
ਜਾਈਦਾ ਹਿਲਾਉਣਾ, ਮੈਂ ਹਿਲਦੀ ਨਾ ਆਉਣਾ ਹੈ। ਹਾਂ। ਹੁਣ ਤੂੰ ਤੂੜੀ ਦੀ ਟਰੈਲੀ ਲਿਆ ਮੰਡ ਤੇ, ਫੁੱਲ ਭਰ ਕੇ ਬੰਦ ਕਰ ਦੇ, ਜਾਂ ਭਾਫ ਜੀ ਨਿਕਲਣ ਤੇ ਹਟ ਜਾਂਦੀ ਹੈ। ਵੀ ਸਾਲੀ ਤੂੜੀ ਨਿਕਲਦੀ ਨਹੀਂ ਬਾਹਰ ਹੁਣ।
ਵੀ ਗੁੰਮਣ ਚੋਕ ਨਾ ਹੋ ਜਾਵੇ ਮਸ਼ੀਨ। ਜਦ ਉਰੇ ਆਉਂਦੇ ਨਾ, ਤੂੜੀ ਇੰਨੀ ਨੀਵੀਂ ਹੁੰਦੀ ਟੱਲੀ 'ਚ, ਠੁੱਕ ਜਾਂਦੀ ਆ ਉਹ।
ਸੈੱਟ ਹੋ ਜਾਂਦੀ ਆ।
ਆਹੀ ਕੰਮ ਫਸਲ ਦਾ, ਫਸਲ ਵੀ ਇੰਨੀ ਨੀਵੀਂ ਹੋ ਜਾਂਦੀ ਹੈ, ਠੁੱਕ ਜਾਂਦੀ ਆ ਉਹ।
ਜਿਹੜੇ ਖੁੰਝੇ ਖਾਂਜੇ ਸੈੱਟ ਹੋਣੇ ਬਰਾਬਰ ਬਰਾਬਰ ਆ ਜਾਂਦੇ ਆ।
ਸਾਰੇ ਸੈੱਟ ਹੋ ਜਾਂਦੇ ਆ, ਦਾਣਾ ਬਰਾਬਰ। ਹੁਣ ਕੋਈ ਦਾਣਾ ਐ ਪਿਆ, ਕੋਈ ਐ ਪਿਆ, ਸਾਲੇ ਸਭ ਸੈੱਟ ਹੋ ਜਾਣੇ ਲੈ ਕੇ ਥੱਲੇ ਨੂੰ ਆਉਣਾ ਉਹਨੇ, ਹੈ ਕਿ ਨਹੀਂ?
ਛੁੱਟੀ ਆ ਬਾਈ, ਛੁੱਟੀ।
ਹੁਣ ਤੂੰ ਉੱਥੇ ਤੇ ਮੰਨ ਕੇ ਚੱਲ ਆਪਣੀ ਇੱਕ ਪੱਤੀ ਨੀਵੀਂ ਸੀ, ਅੱਧੀ ਪੱਤੀ ਹੋਰ ਘਟ ਗਈ ਹੋਣੀ, ਉਹ ਠੁੱਕ ਜਾਂਦੀ ਹੈ ਜੀਰੀ।
ਦੋ ਬੱਤੀ ਰਹਿ ਗਈ ਮੰਨ ਲਾ।
ਬਸ ਫਿਰ ਇਹ ਕਿਹੜਾ ਫਰਕ ਪੈਂਦਾ ਇਹਦਾ?
ਚੱਲ ਦੇਖਦੇ।
ਫਲਾਵਟ ਜੀ ਸੈੱਟ ਹੋ ਜਾਂਦੀ ਆ।
ਦੇਖਦੇ ਭਾਈ ਅੱਜ ਕਾਲਾ ਆਉਂਦਾ ਜਾਂ ਨਹੀਂ ਆਉਂਦਾ।
ਕਿਆ ਬਣਦਾ ਹੁਣ। ਕਿਰਪਾ ਰਹੇ ਸਭ ਦੀ, ਵੱਢਣੇ ਵਾਲੀ ਆ ਹੁਣ, ਵੱਢ ਹੋ ਜਾਊ ਜਿਹੜੀ ਪੱਕੀ ਪੱਕੀ ਹੈ, ਠੀਕ ਨਹੀਂ?
ਤੁਹਾਨੂੰ ਦਿਖਾ ਦੂੰਗਾ ਜੇ ਕਾਲਾ ਆ ਗਿਆ, ਨਹੀਂ ਤੁਹਾਨੂੰ ਸ਼ਾਮ ਨੂੰ ਮਿਲਦੇ ਆ।
ਨਹੀਂ ਨਹੀਂ ਬੈਠੇ ਉਰੇ।
ਉਰੀ ਮਿਲਦੇ ਸ਼ਾਮ ਨੂੰ ਤੁਹਾਨੂੰ ਫਿਰ।
ਨਹੀਂ ਯਾਰ ਨੂੰ ਨਹੀਂ ਮਿਲੂਗੇ।
ਲੈ, ਪੂਰਾ ਪੈਣ ਲੱਗ ਗਿਆ ਭਾਈ।
ਹੋਰ ਆਪੜ ਛਪੜਾ ਜਿੰਨਾ ਕੁ ਸੁੱਕਦਾ ਉਨਾ ਕੁ ਫੇਰ ਪੈ ਜਾਂਦਾ, ਜਿੰਨਾ ਕੁ ਸੁੱਕਦਾ।
ਹੋਰ ਕਿਆ।
ਜਿੰਨਾ ਕੁ ਹਵਾ ਸੁਕਾਉਂਦੀ ਉਨਾ ਕੁ ਫੇਰ ਜਾਂਦਾ ਇੰਨੇ ਕੁ ਨੂੰ।
ਆ ਘੁੱਗੀ ਠਾਲੇ ਨਹਾਉਣ ਲੱਗੀ ਆਰਾਮ ਨਾਲ ਬੈਠੀ।
ਘੁੱਗੀ ਦੇਖ ਲੈ ਕਿਹੜੇ ਹਿਸਾਬ ਨਾਲ ਨਹਾਉਂਦੀ ਹੈ।
ਚੱਲ ਗਿਆ ਪੰਤਾਲਾ ਭਾਈ।
ਹਾਂ, ਇੰਨਾ ਕੱਲ ਪਿਆ ਤਾਂ ਪਰਸੋਂ ਹੈਨਾ, ਪਰਸੋਂ ਪਰਸੋਂ ਵੱਧ ਵੱਧ ਦਾ।
ਪਰਸੋਂ ਨਾਲ ਵੱਧ ਤਾਂ ਘੱਟ ਦਾ?
ਪਰਸੋਂ ਪਾਣੀ ਉਹ ਥਾਂ ਜਾ ਰਿਹਾ ਤਾਂ ਜੀ, ਉਹ ਆਏ ਚਲੇ।
ਹਾਲ ਤਾਂ ਸ਼ੁਰੂ ਹੋਇਆ ਬਾਈ, ਇੱਥੇ ਹੀ ਖਤਮ ਹੋ ਜਾਵੇ ਭਾਈ।
ਆਹ ਘੁੱਗੀ ਜਾਨਵਰ ਦੇਖ ਲੈ ਕਿੰਨੀ ਸਿਆਣੀ ਹੈ। ਪਹਿਲਾਂ ਦੂਏ ਪਾਸੇ ਨੂੰ ਬੈਠੀ ਨਾ ਹੁੰਦੀ ਸੀ, ਦੂਏ ਪਾਸੇ ਨੂੰ ਹੋ ਗਈ। ਮੂੰਹ ਪਰਾਂ ਨੂੰ ਕਰ ਲਿਆ ਹੁਣ ਦੂਜੀ ਸਾਈਡ ਆਈ ਕਰਦੀਆਂ ਨਾ ਗਈਆਂ। ਲੈ ਆ ਗਿਆ। ਅਕਲ ਤਾਂ ਬਾਹਰ ਮਹਾਰਾਜ ਨੇ ਸਭ ਨੂੰ ਦਿੱਤੀ ਹੈ। ਕੀੜੀ ਤੇ ਲੈ ਕੇ ਮਨੁੱਖ ਥਾਈਂ ਅਕਲ ਦਿੱਤੀ ਜਿੰਨੇ ਜਾਨਵਰ ਹੈ। ਕੀੜੀ ਵੀ ਆਪਾਂ ਜੇ ਮੂਹਰੇ ਉਂਗਲੀ ਕਰੀਏ ਵੱਜਦੀ ਆਪਾਂ ਤੇ, ਡੱਕਾ ਮੂਹਰੇ ਕਰਦੇ ਦੂਜੀ ਸਾਈਡ ਨੂੰ ਲੱਗੂਗੀ। ਜਿਹਨੂੰ ਅਕਲ ਤਾਂ ਹੀ ਲੱਗਦੀ, ਨਹੀਂ ਵਿਚਾਰਾ ਬੱਚੇ ਸਿੱਧੀ ਆ ਕੇ ਹੈ, ਹੈ ਕਿ ਨਹੀਂ? ਆ ਅੱਖਾਂ ਮਹਾਰਾਜ ਨੇ ਸਭ ਚੀਜ਼ ਨੂੰ ਦਿੱਤੀਆਂ, ਸੁੰਡੀ ਦੇ ਲੈ ਕੇ ਕੀੜੀ ਦੇ ਲੈ ਕੇ ਸਭ ਕੁਛ ਨੂੰ ਅੱਖਾਂ ਦਿੱਤੀਆਂ, ਦਿਮਾਗ ਸਭ ਨੂੰ ਦਿੱਤਾ ਵੀ ਬਈ ਬਚੋ। ਹਾਂ।
ਜੀਣ ਦਾ ਢੰਗ ਸਾਨੂੰ ਸਿਖਾਇਆ ਹੋਇਆ।
ਨਾ।
ਆ ਗਿਆ, ਆ ਗਿਆ ਹੁਣ। ਗਿਟਾਰ ਪਹੁੰਚ ਗਈ ਭਾਈ।
ਘੁੱਗੀ ਉਹ ਬੈਠ ਗਈ ਜਾ ਕੇ, ਉਹ ਬੱਚੇ ਲੱਗੀ ਵਿੱਚ ਵੜ ਕੇ।
ਦਰਖਤ 'ਚ ਚਲੇ ਗਈ।
ਤੇ ਪੈਰ ਦੇਖ ਲੈ ਕਿੰਨੇ ਆ। ਇਹ ਚੱਲਦੇ ਸਾਲੇ ਉੱਕਣੀ ਆਏ ਗਾਹਾਂ ਤੇ ਗਾਹਾਂ ਖੁੱਲਦੇ, ਦੇਖ ਲੈ ਤਾਂ ਤੂੰ ਗਾਹਾਂ ਤੁਰਦਾ ਇਹ। ਦੇਖ ਉਹਦੇ ਲੈ ਹੈ ਸਿਰੇ ਥਾਈਓ ਪੈਰ ਇਹਨੂੰ ਉੱਕਣੀ ਸਾਲੇ ਰੇਲ ਗੱਡੀ ਵਾਂਗ ਚੱਲਦਾ ਇਹ। ਲੈ ਉਹਦੇ ਗਾਹਾਂ ਤੇ ਖੁੱਲਦੇ ਜਾਈ ਜਾਂਦੇ ਉੱਕਣੀ, ਪਿਛਲੇ ਇਕੱਠੇ ਹੋ ਜਾਂਦੇ, ਫੇਰ ਗਾਹਾਂ ਤੇ ਸਟਾਰਟ ਹੋ ਜਾਂਦੇ ਉੱਕਣੀ, ਤਾਂ ਤੁਰਦਾ ਇਹ। ਲੈ ਮਹਾਰਾਜ ਨੇ 3600 ਜੂਨ ਕਿੱਕਣਾ ਬਣਾਈ ਵੀ, ਇੱਕਣੀ ਪੂਰੀ ਹੋਈ ਵੀ ਸਾਰੀ 36 ਕਰੋੜ।
ਲੈ ਭਾਈ, ਘੰਟਾ ਕੁ ਹੋਇਆ ਤਾਂ ਫੇਰ ਪੂਰਾ ਜ਼ੋਰ ਲਾਉਣ।
ਲੈ ਲੈ ਕੇ ਆਉਂਦਾ।
ਹਾਂ, ਹੁਣ ਵੀ ਆ ਮਸ਼ੀਨ।
ਹੈਂ?
ਹੁਣ ਵੀ ਚਾਂਸ ਆ ਮਸ਼ੀਨ ਦੇ ਆਉਣ ਦੇ।
ਮਸ਼ੀਨ ਦੇ ਜਾਣ ਜੇ ਧੁੱਪ ਨੂੰ ਤਾਂ ਹੀ ਆਊ।
ਹੁਣ ਨਹੀਂ ਆਉਣੀ ਅੱਜ।
ਹੈਂ?
ਛੁੱਟੀ ਆ ਹੁਣ 2 ਦਿਨ।
2 ਦਿਨ ਨਹੀਂ, ਮਸ਼ੀਨ ਆਏ ਨਾ ਕਹਿ ਵੀ 2 ਦਿਨ।
ਉਹ 2 ਦਿਨ ਮੀਂਹ, ਜਦ ਮੀਂਹ ਅੱਜ ਕਿਹਾ ਹੋਇਆ 100।
ਮੀਂਹ ਦਾ ਯਾਰ ਹੁਣ ਜੇ 2 ਦਿਨ ਪੈ ਗਿਆ ਫੇਰ ਤਾਂ ਬਸ।
ਤੈਨੂੰ ਅੱਜ ਮੈਂ ਕਿਹਾ ਤਾਂ ਅੱਜ 100% ਆ, ਅੱਜ ਪੈ ਗਿਆ, ਹੁਣ ਕੱਲ ਨੂੰ ਫੇਰ 100% ਆ।
ਆਹੋ।
ਜੇ ਕੱਲ ਨੂੰ ਇੱਕ ਵਾਰ ਫੇਰ ਮਾੜਾ ਜਿਹਾ ਪੈ ਗਿਆ, ਕੱਲ ਨੂੰ ਦਿਹਾੜੀ ਗਈ।
ਹੁਣ ਸ਼ਾਮ ਤੱਕ ਨਹੀਂ ਬੱਤ ਆਉਣਾ ਇੰਨਾ ਕੁ।
ਆਉਣਾ ਨਹੀਂ, ਅੱਜ ਦਿਨ ਗਿਆ ਮੰਨ ਜਿਹੜਾ ਜਿੰਨਾ ਮੀਂਹ ਹੁਣ ਪੈ ਗਿਆ।
ਆਹ ਮੀਂਹ ਜਿਹੜਾ ਹੁਣ ਪਿਆ ਏ।
ਸ਼ਾਮ ਤੱਕ ਲੋਟ ਨਹੀਂ ਆਉਂਦਾ ਇਹ।
ਜੇ ਮੰਨ ਕੇ ਜੇ ਘੰਟੇ ਦੀ ਧੁੱਪ ਨਿਕਲਦੀ ਹੈ, 3 ਵਜੇ ਮਸ਼ੀਨਾਂ ਚੱਲ ਪੂਗੀਆਂ।
ਨਹੀਂ ਨਾ, ਹੁਣ ਨਹੀਂ ਚੱਲਦਾ।
ਇਹਨੂੰ ਆਫ ਗਿਰ ਜਾਣੇ।
ਚੱਲਣੇ ਦੀ ਗੱਲ ਕਰ, ਕਿੱਲੇ ਹੀ ਵੱਢ।
ਨਹੀਂ, ਨਹੀਂ ਆਉਂਦਾ ਲੋਟ, ਨਹੀਂ ਆਉਂਦਾ।
ਹੁਣ ਨਹੀਂ।
ਜਿਹੜੇ ਹਿਸਾਬ ਨਾਲ ਮੀਂਹ ਪੈ ਗਿਆ, ਨਹੀਂ ਲੋਟ ਆਉਣਾ ਹੁਣ ਤੇਰਾ ਕੰਮ। ਹੁਣ ਆਇਆ ਕਿਹਾ ਵੀ ਕੱਲ ਨੂੰ ਨਾ ਪਵੇ।
ਬੱਦਲ ਘੁਲ ਗਿਆ ਹੁਣ। ਬੱਦਲ ਘੁਲ ਗਿਆ।
ਉੱਪਰ ਦੇ ਕਿਹਾ ਵਾ ਸਮਾਨ ਲੈ। ਆ ਲੈ।
ਹੁਣ ਘੋਰਨਾ ਵੀ ਸਟਾਰਟ ਹੋ ਗਿਆ।
ਬਿਜਲੀ ਰੱਖਦੀ ਆ।
ਘੋਰੂਗਾ ਹੁਣ। ਪਟਾਕਾ ਪਊ।
ਬੁੱਧਵਾਰ।
ਘੁਲ ਗਿਆ।
ਘੁਲ ਗਿਆ ਸਾਰਾ।
ਪਊਗਾ।
ਉਹਨਾਂ ਦਾ।
ਹੁਣ ਜਮੀ ਜੰਮੇ ਆਊਗੀ ਵਾਲੀ। ਜੇ ਇੱਕ ਚੀਜ਼ ਦਾ ਨੁਕਸਾਨ ਹੁੰਦਾ, ਇੱਕ ਦਾ ਫਾਇਦਾ ਵੀ ਹੁੰਦਾ ਗੱਲ।
ਆ ਪਿਆ ਪਟਾਕਾ।
ਹੈਂ? ਪਊਗਾ।
ਹੈ ਪਿਆ।
ਸਾਰੇ ਚੱਲ ਪਏ। ਫਸਲ ਬਹੁਤ ਵਧੀਆ।
ਆ ਜਮੀ ਦੀ ਗੱਲ ਆ, ਸਿੱਟਾ ਉਹ ਖੂਹ ਕੋਲ ਸਿੱਧਾ ਕਰ ਦਿੱਤੇ ਨੇ। ਉੱਥੇ ਜਮੀ ਜੰਮੇ ਜੀ।
ਜੰਮੇ ਜਮੀ ਉੱਥੇ?
ਹਾਂ, ਉੱਥੇ ਜੰਮੇ ਜੀ।
ਪਰ ਦਾਣਾ ਤਾਂ ਨਿਕਲਣਾ ਹੀ ਆ ਬਾਹਰ। ਦਾਣਾ ਰੁਕਣਾ।
ਜਵੀ ਤਾਂ ਤੁਰੀ ਹੋਈ ਤੀ ਹੋਣੀ ਸਾਰੀ, ਆ ਮੀਂਹ ਚ ਹੁਣ ਨਿਕਲੇ ਹੋਣੀ।
ਹੁਣ ਨਿਕਲੇ ਹੋਣੀ ਸਾਰੀ, ਜਿਹੜਾ ਪਤਾ ਨਾ ਉਹ ਵੀ ਨਿਕਲੇ ਹੋਣਾ। ਹੈ ਕਿ ਨਹੀਂ?
ਠੰਡ ਲੱਗਦੀ ਬਹੁਤ।
ਠੰਡ ਤਾਂ ਲੱਗਣੀ ਹੈ। ਦੇਖਦਾ ਇੱਧਰ। ਚੌਥੇ ਏਸੀ ਲਈ ਬੈਠਾ, ਰਜਾਈ ਲਈ ਬੈਠਾ।
ਠੰਡ ਆ, ਬਾਹਰ ਪਿਆ, ਰਜਾਈ ਤਾਂ ਲੈਣੀ ਪੈਣੀ ਹੁਣ। ਓਹੋ।
ਹਾਂ, 45 ਨੂੰ ਹਨੇਰੀ ਲਿਆਂਦੀ ਸੀ ਆ।
ਉਹ 45 ਆ ਦੇਖ। ਬਸ ਆਉਣ ਲੱਗ ਗਈ ਉਰੇ। ਉਹ ਉਧਰ 45 ਵਾ।
ਹੋ ਜਾਣਾ ਇਹਦਾ।
ਅੱਜ ਧੋਤੀ ਅੱਜ। ਅੱਜ ਧੋਤੀ ਆਪਦੀ।
ਨੀਵੇਂ ਆਪਦੀ ਖੇਤਾਂ 'ਚ ਔਖਾ ਹੋ ਜਾਣਾ।
ਕੁਛ ਨਹੀਂ ਹੁੰਦਾ, ਸਭ ਸੁੱਕ ਗਏ ਨੇ।
ਉਹ ਮੇਰੀ ਸੁਣ ਲੈ ਗੱਲ, ਮੀਂਹ ਦਾ ਕੋਈ ਚੱਕਰ ਨਹੀਂ, ਇੰਨਾ ਕੁ ਹਟ ਜਵੇ, ਹਵਾ ਨਾ ਆਵੇ ਬਸ।
ਹਵਾ ਨਾ ਆਵੇ। ਹਵਾ ਨੇ ਗੰਨੇ ਵੀ ਸਿੱਟਣੇ, ਜੀਰੇ ਵੀ ਸਿੱਟਣੇ,
ਸਭ ਕੁਝ ਖਤਮ ਹੀ ਕਰ ਦੇਣਾ ਇਹਨੇ। ਹੋਰ। ਇੰਨਾ ਕੁ ਮੀਂਹ ਜੇ ਹੁਣ ਵੀ ਸਾਡੇ ਕੁਛ ਨਹੀਂ ਕਹਿੰਦਾ ਹੈਗਾ।
ਇਹਨੂੰ ਫਿਕਰ ਆ ਯਾਰ। ਮਹਾਰਾਜ ਨੇ ਕਰਨਾ ਜਿੱਦਾਂ ਕਰਨਾ ਬਸ, ਹੈ ਕਿ ਨਹੀਂ? ਆਪਾਂ ਕੁਛ ਨਹੀਂ ਕਰ ਸਕਦੇ ਬਸ।
ਮੈਂ ਤਾਂ ਭਾਈ ਕੱਲ ਗਰੁੱਪ 'ਚ ਮੈਸੇਜ ਕਰਿਆ ਤਾ ਇਹਨੂੰ ਵੀ ਭਾਈ ਇਹਨਾਂ ਵਢਾਉਣੀ ਆ, 5 ਤਰੀਕ ਆ, ਵਢਾ ਲਓ।
ਤੇ ਮਸ਼ੀਨਾਂ ਦਾ ਹੁਣ ਮੇਰੀ ਗੱਲ ਸੁਣ, ਮਸ਼ੀਨਾਂ ਵਾਲੇ ਮਸ਼ੀਨ ਜਿਹਦੇ ਪਹਿਲਾ ਨੰਬਰ ਉਹਨਾਂ ਦੀ ਵੱਢੂ। ਉਹ ਫੇਰ ਅੱਜ ਨੰਬਰ ਸਾਡਾ ਤਾਂ ਅੱਜ ਮੀਂਹ ਪੈ ਗਿਆ ਹੁਣ। ਕਿਆ ਕਰੀਏ, ਕਾਲੇ ਨੇ ਵੀ ਅੱਜ ਵੱਢਣੀ ਸੀ, ਵਿੱਕੀ ਨੇ ਵੀ ਅੱਜ ਵੱਢਣੀ ਸੀ, ਵੀ ਕੱਲ੍ਹ ਨੂੰ ਆਪਣੀ ਚਲਾਉਣੀ ਮਸ਼ੀਨ, ਆਏਂ ਦੀ ਸਲਾਹ।
ਦੇਖੋ ਹੁਣ ਕਿਆ ਬਣਦਾ।
ਹਟ ਉੱਠ ਜਾਣਾ, ਕੁਛ ਨਹੀਂ ਲੱਗਾ।
ਹੜ ਤਾਂ ਚੱਲ ਜਾਣੀ ਭਲਾ, ਜਿਹੜੇ ਹਿਸਾਬ ਨਾਲ ਪੈ ਗਿਆ ਨਾ, ਉਹ ਹਿਸਾਬ ਨਾਲ ਖਾਸੀ ਮਾਰ ਚੱਲਿਆ ਕੰਮ।
ਖਾਸੀ ਕੰਮ ਖੜ ਗਿਆ ਬਸ। ਕੱਲ ਤੇ ਜਾ ਪਿਆ ਕੰਮ, ਜੇ ਕੱਲ ਨੂੰ ਮੌਸਮ ਠੀਕ ਰਹੂਗਾ ਤਾਂ ਹੈ।
ਜੇ ਕੱਲ ਨੂੰ ਠੀਕ ਰਹੂਗਾ ਤਾਂ।
ਨਹੀਂ। ਹਾਂ। ਪਰਾਲੀ ਵੀ ਗੁੱਜਰਾਂ ਦੀ ਗਿੱਲੀ ਹੋਣੀ ਜਿਹੜੀ ਵੱਢੀ ਵੁੱਢੀ ਵੀ ਆ।
ਉਹਦੀ ਗੱਲ
ਪੰਗਾ ਪੈਣਾ, ਉਹਨਾਂ ਨੇ ਭੈਣ ਚੱਕਣੀ ਨਹੀਂ।
ਫੋਲਣੀ ਪੈਣੀ ਉਹਨਾਂ ਨੂੰ, ਫੋਲਣੀ ਪੈਣੀ ਹੈ। ਜਿਹੜੇ ਥਾਵਾਂ ਤੇ ਝੁੰਡੇ ਖੜੇ ਆ, ਉਹ ਵਧੀਆ ਹੈ।
ਕੱਲ ਬਚਾਅ ਹੋ ਗਿਆ ਤਾਂ ਹੀ ਮੈਨੂੰ ਕਹਿੰਦਾ ਬਾਈ ਮੀਂਹ ਹਿੱਸਾ ਹੋਇਆ, ਰਹਿਣ ਦੇ।
ਹਾਂ।
ਹੁਣ ਮੀਂਹ ਦੇ ਬਾਅਦ ਬਣਾਉਂਗਾ, ਨਾਲੇ ਉਹ ਹਵਾ ਲਾ ਜੂਗੀ ਉਹਨੂੰ, ਜਦ ਉਹ ਘੁੰਮਣਾ, ਰਹਿ ਘੁੰਮਣਾ, ਰਹਿ ਘੁੰਮਣਾ, ਉਹਨੇ ਆਪੇ ਸੁਕਾ ਜਾਣਾ। ਆਹ ਚੱਲ
ਕੱਲ ਸਹੀ ਆਪਣੇ ਬਚਾਈ ਗਿਆ ਨਹੀਂ, ਆਲੇ ਵਾਲੇ ਬਹੁਤ ਪੈ ਲਿਆ ਕੱਲ।
ਹੁਣ ਬਹੁਤ ਜ਼ਿਆਦਾ ਆ ਗਿਆ।
ਹੁਣ ਆਪਣੇ ਆ ਗਿਆ ਅੱਜ।
ਆਹ ਜ਼ਿਆਦਾ ਹੋ ਗਿਆ ਹੁਣ।
ਹਾਂ। ਹੁਣ ਵੀ ਹੁਣ ਪੈਂਦਾ ਕੰਮ।
ਆ ਬਾਈ, ਹੁਣ ਜ਼ਿਆਦਾ ਤੇਜ਼ ਹੋ ਗਿਆ।
ਹੁਣ ਕਰ ਦੂੰ ਪਾਣੀ ਦਾ ਫਾਇਦਾ।
ਜੀਰੀਆਂ ਵੱਢ ਲੈ, ਪਾਣੀ ਦਾ ਫਾਇਦਾ, ਉਹ ਫੋੜ ਰਹੀ
ਉਹ ਮੇਰੀ ਗੱਲ ਸੁਣ, ਪ੍ਰਦੀਪ ਚਾਚਾ ਦੀ ਗੱਲ ਕਮਲਾਈ ਪਈ ਸੀ।
ਉਹਨੂੰ ਫਾਇਦਾ ਹੋਣਾ।
ਉਹਨੂੰ ਫਾਇਦਾ ਹੋ ਜਾਣਾ ਹੁਣ। ਆ ਇਕੱਠੀ ਹੋ ਗਈ ਦੁਪਹਿਰੇ ਨੂੰ, ਆ ਰੜਾ ਦੂਈ ਝੱਟ ਪੱਟ ਮਾਰੀ ਦੀ ਹੁੰਦੀ, ਆਏ ਹੋ ਗਈ ਦੁਪਹਿਰੇ ਨੂੰ।
ਤੇਰਾ ਉਹ ਰੌਤ ਵਾਲਾ ਗੰਨਾ?
ਰੌਤ ਵਾਲਾ ਗੰਨਾ ਠੀਕ ਹੈ।
ਪਾਣੀ ਲਗਾ ਲੱਗ ਗਿਆ ਤੇਰਾ ਹੁਣ।
ਉਹ ਤਾਂ ਲੱਗੇ ਗਿਆ ਪਤਾ।
ਛੁੱਟੀ ਜਾਓ ਪਾਣੀ ਦੀ।
ਪਰ ਹਵਾ ਨਾ ਨਾ ਆ ਜੇ।
ਜੇ ਹਵਾ ਆ ਗਈ, ਪਾਣੀ ਹੋਰ ਲਾ ਦੇਣਾ ਇਹਨੇ।
ਆ ਪੰਛੀ ਨਿਕਲੇ ਨਹਾਉਣੇ ਨੂੰ।
ਆ ਗਏ, ਆ ਗਏ, ਚੋਬਰ ਆ ਗਏ, ਆ ਗਏ, ਆ ਗਏ, ਆ ਗਏ।
ਪਤਾ ਨੀ ਕੱਤੇ ਕਿ ਦੇਖਦੇ ਨੇ ਵੀ ਨਹਾਉਣਾ ਅਸੀਂ।
ਲੈ। ਬੰਨਤਾ ਰੰਗ ਦੇ ਸਹੀ। ਜਿਹੜੇ ਹਿਸਾਬ ਨਾਲ ਰੌਣਕ ਲਾਈ ਆ ਨਾ। ਇਹ ਖੁਸ਼ ਆ, ਕਿਆ ਕਰ ਲਿਆ ਇਹਨੂੰ?
ਉਹਨਾਂ ਨਹਾਉਣੇ ਨੂੰ ਫਿਰ ਤੇ ਨਹਾ ਲਏ ਹੁਣ। ਹੋਰ ਪੰਛੀ ਆ ਜਾਣਾ ਵੀ ਆਉਂਗੇ ਵੀ ਇੱਧਰ ਨੂੰ, ਬਾਹਰ ਨੂੰ ਆਉਂਦੇ, ਬਮੋਲੇ ਆ ਇਹ।
ਬਮੋਲੇ?
ਆਹੋ। ਇਹ ਬਾਹਰ ਨੂੰ ਆਉਂਦੇ ਮੀਂਹ ਚ।
ਇਹ ਤਾਂ ਨਹੀਂ ਬੰਬੋਲਾ।
ਬਮੋਲਾ ਹੈ। ਆਹੋ।
ਐ ਹੋਈ ਆ। ਚਿੜੀ ਨਹੀਂ ਹੈਗੀ ਇਹ। ਚਿੜੀ ਤਾਂ ਕੱਦੀ ਵੜ ਗਈ ਅੰਦਰ, ਗੁੰਮ ਹੋ ਕੇ।
ਬਮੋਲਾ ਹੈ, ਬਮੋਲਾ।
ਦੇਸੀ ਰੌਣਕ ਲਾਤੀ ਨਾ ਅੰਦਰ ਉਰੇ।
ਪੂਰਾ ਵੀ ਹੋਇਆ, ਕੱਪੜੇ ਧੋ ਗਿਆ ਜਾਵਾਂ ਹੀ। ਪੂਰਾ ਵੀ ਹੋਊਗਾ ਫੁੱਲ।
ਆਹ ਵੀ ਝਾੜ ਦੂੰਗੇ ਇੱਧਰ ਨੂੰ, ਆ ਰੰਗ ਜਿਹਾ ਬਦਲਿਆ ਹੋਇਆ।
ਸਾਲਾ ਸਵੇਰ ਦਾ ਕਹੀ ਜਾਂਦਾ, ਚੱਲੀਏ ਮੰਡ ਨੂੰ, ਚੱਲੀਏ ਮੰਡ ਨੂੰ, ਮੈਂ ਮੁੜ ਕੇ ਆਉਂਗਾ ਉੱਥੇ ਤੇ ਇੱਕ ਮਸ਼ੀਨ ਮੈਂ ਛੱਡ ਕੇ ਆਉਣੀ, ਉਹ ਮੈਂ ਲੈ ਕੇ ਆਉਣੀ।
ਇੰਨਾ ਜਗ੍ਹਾ ਬਹਿਣ ਨੂੰ ਤੇਰੇ ਮੁੜ ਨਹੀਂ ਹੋਣਾ ਦਾ।
ਹੋਰ?
ਬਿਮਾਰ ਹੋਣਾ ਕੰਮ ਦਾ।
ਜੀਰੀਆਂ ਭਿਉਂ ਦੇਣੀਆਂ ਦੀਆਂ ਸਾਡੀਆਂ ਟਰਾਲਿਆਂ 'ਚ ਪਾਏ ਹੋਏ ਬੋਂਗੂ।
ਜੇ ਇੱਕ ਦੋ ਬੋਂਗੂ ਫੜ ਦਿੰਦਾ ਕਦਾ ਤੇ ਗਾਣੀ।
ਤਰਪਾਲ ਚਾਹੀਦੀ ਬਾਈ ਲਾਜ਼ਮੀ ਇੱਕ।
ਤਰਪਾਲ ਚਾਹੀਦੀ, ਪੱਕੀ ਤਰਪਾਲ।
ਪੱਕੀ ਤਰਪਾਲ ਚਾਹੀਦੀ ਟਰਾਲੀ 'ਚ, ਜੇ ਆਪਾਂ ਨੇ ਫਸਲ ਵੱਢਣੀ ਹੋਈ, ਹੈ ਕਿ ਨਹੀਂ?
ਇਹੋ ਜਿਹੇ ਮੌਸਮ ਚਾਹੀਦੀ ਹੈ। ਹੋਰ। ਨਾਲ ਰੱਖੋ ਆਪਣੀ।
ਹਾਂ। ਤਰਪਾਲ ਤਾਂ ਸਾਡੇ ਕੋਲ ਬਹੁਤ ਕੰਮ ਦੀ ਸੀ, ਜਿਹੜੀ ਪੀਲੀ ਆ ਉੱਥੇ ਪਾਈ ਵੀ ਸੀ। ਉਹ ਜੇ ਆਪਾਂ ਲੰਗਰ ਲੈ ਕੇ ਉੱਥੇ ਨੂੰ, ਤੇਰਾ ਇੱਥੇ ਨੂੰ, ਫਤਿਹਗੜ੍ਹ ਸਾਹਿਬ ਨੂੰ, ਹਾਂ। ਉਹ ਰੱਸੀਆਂ ਖਿੱਚਤੀਆਂ ਉਹਨਾਂ ਨੇ ਆਏ। ਹਾਂ। ਰੱਸੀ ਤਾਂ ਫਿਰ ਕੱਢਦੀ ਅੱਗ।
ਘਾਸਾ ਪੈ ਗਿਆ।
ਘਾਸਾ ਪੈ ਗਿਆ, ਉਹਨੇ ਤਰਪਾਲ ਵੀ ਵੱਢਤੀ ਫਿਰ। ਇਹ ਕਿਹੜਾ ਦੂਈ ਹੁੰਦੀ, ਇੱਕ ਦੂਈ ਹੁੰਦੀ ਤਰਪਾਲ, ਫੌਜੀ ਤਰਪਾਲ। ਉਹਨੂੰ ਜਿੱਦਾਂ ਮਰਜ਼ੀ ਘੜੀਸੀ ਜਾ, ਉਹ ਨਹੀਂ ਹੁੰਦੀ। ਇਹ ਯਾਰ ਰਬੜ ਦੀਆਂ ਤਾਂ ਜਦੇ ਫਟ ਜਾਂਦੀਆਂ। ਹੈ ਕਿ ਨਹੀਂ?
ਚੱਲ ਦੇਖਦੇ ਆ ਬਾਈ ਕਿਆ ਬਣਦਾ, ਵੀ ਮੀਂਹ ਹੁਣ ਪੂਰਾ ਏ। ਵੀ ਅੱਜ ਤਾਂ ਨਹੀਂ ਜੀਰੀ ਹੁੰਦੀ ਵੱਢ, ਵੀ ਕੱਲ ਦੀ ਕੱਲ ਦੇਖਾਂਗੇ। ਮੈਨੂੰ ਲੱਗਦਾ ਕੱਲ ਦਾ ਵੀ ਔਖਾ ਵੀ ਹੁਣ।
ਪਰਸੋਂ ਨੂੰ ਧੁੱਪਾਂ।
ਹਾਂ, ਬੁੱਧਵਾਰ ਦਾ ਕੰਮ ਗਿਆ।
ਚੱਲ ਹੁਣ ਤਾਂ ਲਵੇ ਜਾ, ਹੁਣ ਤਾਂ ਗਿੱਲਾ ਤਾਂ ਹੋ ਹੀ ਗਿਆ।
ਹਾਂ, ਹੁਣ ਗਿੱਲਾ ਤਾਂ ਹੋ ਗਿਆ। ਪੂਰਾ ਪਾਣੀ ਹੋ ਗਿਆ ਲੈ, ਪੂਰਾ ਪਾਣੀ ਚੱਲ ਪਿਆ।
ਹਾਂ।